ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ navreet sivia। ਇਸ ਸਮੇਂ ਅਸੀਂ ਜੀਰੇ ਹਾਂ, ਜਿੱਥੇ ਇੱਕ ਲਾਈਵ ਵੀਡੀਓ ਅਸੀਂ ਕੁਲਬੀਰ ਜ਼ੀਰਾ ਜਿਹੜੇ ਸਾਬਕਾ ਐਮਐਲਏ ਨੇ ਉਹਨਾਂ ਦੇ ਪੇਜ ਤੇ ਦੇਖੀ ਤੇ ਉਹ ਤੋਂ ਬਾਅਦ ਇੱਥੇ ਅਸੀਂ ਪਹੁੰਚੇ ਹਾਂ। ਫਿਲਹਾਲ ਕੁਲਬੀਰ ਜ਼ੀਰਾ ਹਸਪਤਾਲ 'ਚ ਨੇ, ਇਹਨਾਂ ਤੋਂ ਪੁੱਛਦੇ ਹਾਂ ਕਿ ਕੀ ਹੋਇਆ, ਸਾਰੀ ਘਟਨਾ ਕੀ ਵਾਪਰੀ ਆ, ਕਿਉਂਕਿ ਵੀਡੀਓ ਦੇ ਵਿੱਚ ਤਾਂ ਫਾਇਰਿੰਗ ਦੀ ਆਵਾਜ਼ ਵੀ ਸੁਣਦੀ ਆ, ਡਲੇ ਵੀ ਤੁਹਾਨੂੰ ਦੇਖਣ ਨੂੰ ਮਿਲਦੇ ਆ, ਬਹੁਤ ਕੁਛ ਆ ਜਿਹੜਾ, ਪਰ ਸੱਚ ਕੀ ਆ? ਤੇ ਇੱਥੇ ਹਸਪਤਾਲ ਦੇ ਵਿੱਚ ਜੀਰਾ ਸਾਹਿਬ, ਸਭ ਤੋਂ ਪਹਿਲਾਂ ਤਾਂ ਠੀਕ ਹੈ ਸਿਹਤ ਫਿਲਹਾਲ?
ਹਾਂ, ਠੀਕ ਹੈ ਜੀ, ਠੀਕ ਹੈ, ਸਭ ਠੀਕ ਆ। ਔਰ ਮੈਂ ਸਾਰੇ ਵਰਕਰ ਸਾਹਿਬਾਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਥ ਦਿੱਤਾ। ਔਰ ਮੈਂ ਇਹ ਗੱਲ ਕਹੀ ਸੀ, ਮੈਂ ਕਿਹਾ ਪੰਜਾਬ ਦਾ ਕੋਈ ਲੀਡਰ ਕਾਗਜ਼ ਭਰਾਉਣ ਜਾਵੇ ਜਾਂ ਨਾ ਜਾਵੇ, ਪਰ ਮੈਨੂੰ ਲੀਡਰ ਬਣਾਉਣ ਵਾਲੇ ਲੋਕ ਆ। ਮੈਂ ਕਿਹਾ ਸੀ ਮੈਂ ਅੱਗੇ ਲੱਗ ਕੇ ਜਾਵਾਂਗਾ। ਔਰ ਸਾਡੇ ਨਾਲ ਧੋਖਾ ਕੀਤਾ ਡੀਐਸਪੀ ਜੀਰੇ ਨੇ। ਸਾਨੂੰ ਘਰੋਂ ਪੁਲਿਸ ਲੈ ਕੇ ਆਈ ਆ। ਪਹਿਲਾਂ ਸਾਨੂੰ ਇਹ ਕਿਹਾ ਗਿਆ ਕਿ ਤੁਹਾਨੂੰ ਬੱਸਾਂ 'ਚ ਬਿਠਾ ਕੇ, ਪੁਲਿਸ ਦੀਆਂ ਬੱਸਾਂ 'ਚ ਬਿਠਾ ਕੇ ਤੁਹਾਡੇ ਉਮੀਦਵਾਰਾਂ ਦੇ ਕਾਗਜ਼ ਭਰਾਏ ਜਾਣਗੇ। ਔਰ 11 ਵਜੇ ਤੋਂ ਲੈ ਕੇ ਐਸਐਚਓ ਤੇ ਪੁਲਿਸ ਮੇਰੇ ਘਰੇ ਬੈਠੀ ਕਿ ਬੱਸਾਂ ਆ ਰਹੀਆਂ ਨੇ, ਬੱਸਾਂ ਆ ਰਹੀਆਂ ਨੇ। ਮੁੜ ਕੇ ਹਾਰ ਕੇ ਜਦੋਂ ਅਸੀਂ 1:30 ਵਜੇ ਘਰੋਂ ਚੱਲੇ ਆ ਤਾਂ ਉਸ ਤੋਂ ਬਾਅਦ ਫਿਰ ਡੀਐਸਪੀ ਗੁਰਦੀਪ ਸਿੰਘ ਤੇ ਐਸਪੀ ਅੱਗੇ ਆਣ ਕੇ ਸਾਨੂੰ ਫਿਰ ਕਹਿੰਦੇ ਇਕੱਲੇ ਕੈਂਡੀਡੇਟ ਭੇਜ ਦਿਓ। ਤੇ ਮੈਂ ਕੈਂਡੀਡੇਟ ਦੇ ਤੇ ਮੈਂ ਕਿਹਾ ਠੀਕ ਹੈ, ਤੁਸੀਂ ਕੈਂਡੀਡੇਟ ਲੈ ਜਾਓ। ਤੇ ਕਾਗਜ਼ ਭਰਾ ਕੇ ਕੈਂਡੀਡੇਟ ਅਸੀਂ ਇੱਥੇ ਚੌਂਕ 'ਚ ਖੜ੍ਹਦੇ ਹਾਂ ਸ਼ੇਰਾਂ ਵਾਲੇ 'ਚ, ਇੱਥੇ ਵਾਪਸ ਕਰ ਦਿਓ। ਤੇ ਆਪ ਗੱਡੀਆਂ 'ਚ ਬਹਿ ਕੇ ਚਲੇ ਗਏ। ਮੈਂ ਉਦੋਂ ਦੱਸਿਆ, ਮੈਂ ਕਿਹਾ ਕਿ ਰੋੜਿਆਂ ਦੀਆਂ ਟਰਾਲੀਆਂ ਤੇ ਅਸਲਾ ਹੈ ਉਹਨਾਂ ਦੇ ਕੋਲ, ਮੈਂ ਬੰਦੇ ਨਹੀਂ ਮਰਾਉਣੇ, ਜਾਂ ਤਾਂ ਇਹਨਾਂ ਨੂੰ ਨਾਲ ਲੈ ਕੇ ਜਾਓ, ਗੱਡੀਆਂ 'ਚ ਲੈ ਕੇ ਜਾਓ, ਤੁਰ ਕੇ ਜਾਣਗੇ ਤੇ ਉੱਥੇ ਆਹ ਕੁਛ ਹੋਊਗਾ। ਤੇ ਕਹਿੰਦੇ ਅਸੀਂ ਨਾਲ ਚੱਲਦੇ ਹਾਂ, ਐਸਐਚਓ ਜੀਰਾ ਨਾਲ ਆ ਸਾਡੇ। ਪਰ ਅੱਗੋਂ ਡੀਐਸਪੀ ਉਹਨਾਂ ਨੂੰ ਅੱਗੋਂ ਨਾਲ ਲੈ ਕੇ, ਕਟਾਰੀਏ ਦੇ ਬੰਦਿਆਂ ਨੂੰ, ਝਾੜੂ ਵਾਲਿਆਂ ਨੂੰ ਅੱਗੋਂ ਨਾਲ ਲੈ ਕੇ ਟਰਾਲੀ ਰੋੜਿਆਂ ਦੀ ਜਿਹੜੀ ਸੀਗੀ, ਜਿਹੜੀ ਵੀਡੀਓ 'ਚ ਦਿਖ ਰਹੀ ਆ, ਰੋੜਿਆਂ ਦੀ ਟਰਾਲੀ, ਗੋਲੀਆਂ, ਹਥਿਆਰ, ਕਿਰਪਾਨਾਂ, ਮਤਲਬ ਕਿ ਜਾਨੋਂ ਮਾਰਨ ਤੋਂ ਜਿਹੜਾ ਸਾਨੂੰ ਕਾਂਗਰਸੀਆਂ ਨੇ ਕੋਈ ਕਸਰ ਨਹੀਂ ਛੱਡੀ ਗਈ। ਔਰ ਸਾਡੇ ਬੰਦਿਆਂ ਦੇ ਗੋਲੀਆਂ ਵੀ ਜਿਹੜੀਆਂ ਚਲਾਈਆਂ ਗਈਆਂ, ਰੋੜੇ ਵੀ ਮਾਰੇ ਗਏ, ਔਰ ਜਿੰਨਾ ਪਥਰਾਅ ਜੋ ਗੋਲੀ ਜੋ ਉਹ ਕਰ ਸਕਦੇ ਸੀ ਉਹਨਾਂ ਨੇ ਕੀਤਾ ਕਿ ਇਹ ਕਾਗਜ਼ ਨਾ ਭਰ ਸਕਣ। ਔਰ ਜਿਹੜਾ ਸਾਨੂੰ ਧੋਖੇ 'ਚ ਰੱਖ ਕੇ ਜਿਹੜਾ ਸਾਰਾ ਕੁਝ ਕੀਤਾ ਗਿਆ।
ਪਰ ਇਹ ਸਾਰੀ ਗੱਲ 'ਚ ਇੰਨਾ ਲਹੂ ਲਹਾਨ ਹੋਏ ਹੋ, ਤੁਹਾਡੇ ਇੱਥੇ ਵੀ ਆ ਹੁਣ ਡਾਕਟਰ ਕਹਿ ਰਹੇ ਆ ਟਾਂਕੇ ਲਾਉਣੇ ਪੈਣੇ ਆ, ਤੁਹਾਡੇ ਨਾਲ ਕੀ ਹੋਇਆ?
ਗੱਲ ਇਹ ਹੈ ਕਿ ਮੈਂ ਸਭ ਤੋਂ ਅੱਗੇ ਸੀ। ਮੈਂ ਆਪਦੇ ਵਰਕਰਾਂ ਨੂੰ ਕਿਹਾ ਸੀ ਕਿ ਜੇ ਪਹਿਲਾਂ ਗੋਲੀ ਵੱਜੂਗੀ ਤੇ ਮੈਨੂੰ ਵੱਜੂਗੀ। ਮੈਂ ਉਹਨਾਂ ਲੀਡਰਾਂ ਚੋਂ ਨਹੀਂ ਜਿਹੜੇ ਘਰੇ ਬਹਿ ਕੇ ਵਰਕਰਾਂ ਨੂੰ ਮਰਾਉਣ। ਮੈਂ ਇਹਨਾਂ ਨੂੰ ਕਿਹਾ ਸੀ ਜੇ ਕਾਗਜ਼ ਭਰਨੇ ਆ ਮੈਂ ਅੱਗੇ ਲੱਗ ਕੇ ਚੱਲੂੰਗਾ। ਔਰ ਜਦੋਂ ਅੱਗੇ ਲੱਗ ਕੇ ਮੈਂ ਗਿਆ ਤੇ ਸਭ ਤੋਂ ਪਹਿਲਾ ਵਾਰ ਜਿਹੜਾ ਉਹਨਾਂ ਨੇ ਮੇਰੇ ਤੇ ਕੀਤਾ, ਔਰ ਉਸ ਤੋਂ ਬਾਅਦ ਉਹਨਾਂ ਨੇ ਗੋਲੀਆਂ ਚਲਾਉਣੀਆਂ, ਪਥਰਾਅ ਜੋ ਕੁਝ ਕਰ ਸਕਦੇ ਸੀ ਉਹ ਕੀਤਾ। ਔਰ ਪੁਲਿਸ ਨੇ ਰੱਜ ਕੇ ਉਹਨਾਂ ਦੀ ਮਦਦ ਕੀਤੀ। ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਜਿਹੜੀ ਗੋਲੀ ਵੀ ਚਲਾਈ, ਔਰ ਮੇਰੇ ਜਿਹੜੇ ਬੰਦਿਆਂ ਦੇ ਜਿਹੜੀ ਆ ਉਹ ਕਟਾਰੀਏ ਦੇ ਬੰਦਿਆਂ ਨੇ ਜਦੋਂ ਗੋਲੀ ਚਲਾਈ ਹੈ, ਮੇਰੇ ਬੰਦਿਆਂ ਦੇ ਗੋਲੀਆਂ ਵੀ ਵੱਜੀਆਂ ਨੇ।
ਪਿਛਲੇ 4 ਦਿਨਾਂ ਤੋਂ ਇੱਥੇ ਇਹੀ ਕੁਛ ਦੇ ਹਾਲਾਤ ਬਣੇ ਸੀ ਜੋ ਅੱਜ ਵਾਪਰਿਆ, ਇਹਦੇ ਹਾਲਾਤ ਪਿਛਲੇ ਮੇਰੇ ਕੋਲੇ ਜਿੰਨੀਆਂ ਖਬਰਾਂ 4 ਦਿਨਾਂ ਤੋਂ ਬਣਨੇ ਸ਼ੁਰੂ ਹੋ ਗਏ ਸੀ। ਤੁਸੀਂ ਪੁਲਿਸ ਨੂੰ ਕਿਹਾ ਨਹੀਂ ਵੀ ਇਹ ਟਕਰਾਅ ਤਾਂ ਰੋਕਿਆ ਜਾ ਸਕਦਾ?
ਅਸੀਂ ਕੱਲ ਸ਼ੇਰ ਸਿੰਘ ਘੁਬਾਇਆ ਜੀ, ਪਿੰਕੀ ਜੀ, ਆਸ਼ੂ ਬਾਂਗੜ ਜੀ, ਅਸੀਂ ਕੱਲ ਧਰਨਾ ਵੀ ਦਿੱਤਾ ਹੈ। ਅਸੀਂ ਐਸਐਸਪੀ ਮੈਡਮ ਨੂੰ ਮਿਲੇ ਹਾਂ ਸਵੇਰੇ 6:50 ਤੇ। ਮੈਂ ਡੀਜੀਪੀ ਸਾਹਿਬ ਦੇ ਧਿਆਨ 'ਚ ਲਿਆਂਦਾ, ਮੈਂ ਸਕਰੀਨਸ਼ਾਟ ਵੀ ਤੁਹਾਨੂੰ ਉਹਦੇ ਦੇ ਦੇਣਾ। ਮੈਂ ਏਡੀਜੀਪੀ ਦੇ ਉਦੋਂ ਬਾਅਦ ਆਪਣਾ ਅਰਪਿਤ ਸ਼ੁਕਲਾ ਜੀ ਦੇ ਧਿਆਨ 'ਚ ਲਿਆਂਦਾ, ਸਾਰਿਆਂ ਦੇ ਲਿਆਂਦਾ, ਐਸਐਸਪੀ ਮੈਡਮ ਦੇ ਧਿਆਨ 'ਚ ਲਿਆਂਦਾ, ਔਰ ਸਾਨੂੰ ਧੋਖੇ 'ਚ ਰੱਖ ਕੇ ਜਿਹੜਾ ਉਹ ਡੀਐਸਪੀ ਉੱਥੇ ਲੈ ਕੇ ਗਿਆ। ਉਹਨਾਂ ਨੇ ਡੀਐਸਪੀ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ, ਔਰ ਜਿਹੜੇ ਉਹ ਗੁੰਡੇ ਆ ਜਿਨ੍ਹਾਂ ਨੂੰ ਮੈਂ ਪਛਾਣਦਾ ਵਾਂ, ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ।
ਇੱਕ ਰਾਹ 'ਚ ਆਉਂਦਿਆਂ ਨੂੰ ਕਈ ਲੋਕਾਂ ਨੇ ਸਾਡੇ ਨਾਲ ਵੈਸੀ ਗੱਲਬਾਤ 'ਚ ਦੱਸਿਆ, ਕੌਣ ਇਹ shankar kataria, ਕੌਣ ਹੈ, ਇਹ ਕੌਣ ਹੈ ਕੀ?
ਇਹ ਗੱਲ ਇਹ ਆ ਕਿ ਇੱਥੇ ਜਿਹੜੇ ਮੈਂ ਵੀ 5 ਸਾਲ ਜਿਹੜੇ ਆ ਸਰਪੰਚ ਬਣਾਇਆ, ਇੱਕ ਸਰਪੰਚ ਕਹਦੇ ਕਿ 1 ਰੁਪਈਏ ਦਾ ਕੁਲਬੀਰ ਜ਼ੀਰਾ ਰਵਾਂਦਾਰ ਹੋਵੇ, ਔਰ 20-20 ਲੱਖ ਨੂੰ ਇਹਨਾਂ ਨੇ ਪਿੰਡ ਵੇਚੇ ਆ, 20-20 ਲੱਖ ਲੋਕਾਂ ਤੋਂ ਲੈ ਕੇ ਇਹਨਾਂ ਨੇ ਸਰਪੰਚ ਬਣਾਇਆ, ਔਰ ਸਰਕਾਰ ਇਹਨਾਂ ਦੀ ਏ, ਜਿਹੜੇ ਮਰਜ਼ੀ ਮੇਰੇ ਸਰਪੰਚ ਤੋਂ ਇਹ ਜਾ ਕੇ ਪੁੱਛ ਸਕਦੇ ਆ। ਔਰ ਜਿੱਦਣ ਮੇਰੀ ਸਰਕਾਰ ਆ ਗਈ, ਇਹਨਾਂ ਦੇ ਬਣਾਏ ਹੋਏ ਸਰਪੰਚ ਬੋਲਣਗੇ ਕਿ ਅਸੀਂ ਕਿੰਨੇ ਪੈਸੇ ਦਿੱਤੇ ਤੇ ਕਿੰਨੇ ਨਹੀਂ ਦਿੱਤੇ। ਇਹਨਾਂ ਨੇ ਪਿੰਡ ਬੋਲੀ ਤੇ ਲਾਏ 20-20 ਲੱਖ ਨੂੰ। ਔਰ ਮੈਂ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦਾ, ਨਿਰਪੱਖ ਇਲੈਕਸ਼ਨ ਕਰਾਇਆ ਜਾਵੇ, ਡੇਟ ਵਧਾਈ ਜਾਵੇ, ਔਰ ਜਿਹੜੇ ਸਾਡੇ ਕਾਗਜ਼ ਜਿਹੜੇ ਕਾਂਗਰਸੀਆਂ ਦੇ ਦਾਖਲ ਕੀਤੇ ਜਾਣ ਜੀਰਾ ਤੇ ਮਖੂ ਬਲਾਕ ਦੇ ਵਿੱਚ, ਤਾਂ ਕਿ ਪਿੰਡਾਂ ਦੇ ਵਿੱਚ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ। ਐਮਪੀ ਇਲੈਕਸ਼ਨਾਂ ਦੇ ਵਿੱਚ 20-20, 50-50 ਵੋਟਾਂ ਪਈਆਂ ਝਾੜੂ ਵਾਲਿਆਂ ਨੂੰ।
ਆਖਰੀ ਮੇਰਾ ਸਵਾਲ ਆ, ਪਿੱਛੇ ਕੌਣ ਆ? ਕੋਈ ਇੱਕ ਸ਼ਖਸ ਆ ਜਾਂ ਕੁਝ ਹੋਰ ਆ?
ਪੰਜਾਬ ਦਾ ਮੁੱਖ ਮੰਤਰੀ ਆ ਪਿੱਛੇ, ਹੋਰ ਕੌਣ ਆ? ਪਹਿਲਾਂ ਵੀ ਮੇਰੇ ਤੇ ਮੈਂ ਜਦੋਂ ਕਿਹਾ ਮੈਂ ਮੈਂਬਰ ਪਾਰਲੀਮੈਂਟ ਦਾ,
ਮੁੱਖ ਮੰਤਰੀ ਤਾਂ ਇਹ ਕਹਿੰਦੇ ਸੀਗੇ ਵੀ ਯਾਰ ਅਸੀਂ ਪਿੰਡਾਂ 'ਚ ਲੜਾਈਆਂ ਸਰਪੰਚੀ ਪਵਾ ਦਿੰਦੀਆਂ, ਅਕਾਲੀ ਕਾਂਗਰਸੀ ਵੰਡ ਦਿੰਦੇ ਆ ਲੋਕ।
ਮੈਨੂੰ ਇੱਕ ਗੱਲ ਦੱਸ ਦਿਓ, ਪੰਜਾਬ 'ਚ ਕਿਤੇ ਵੀ ਨੋਮੀਨੇਸ਼ਨ ਹੋਈ ਹੋਵੇ, ਇਹਨਾਂ ਦੇ ਐਮਐਲਏ ਸ਼ਰੇਆਮ, ਔਰ ਸਵੇਰੇ 6:30 ਵਜੇ ਜਿਹੜਾ shankar kataria ਨੇ ਪੋਸਟ ਪਾਈ ਆ, ਮੈਂ ਉਹ ਪੋਸਟ ਜਿਹੜੀ ਆ ਡੀਜੀਪੀ ਤੱਕ ਭੇਜੀ ਆ ਕਿ ਆਹ ਹਾਲਾਤ ਬਣੇ ਨੇ। ਜਦੋਂ ਐਮਐਲਏ ਸ਼ਹਿ ਦਵੇ, ਐਮਐਲਏ ਦਾ ਮੁੰਡਾ ਸ਼ਹਿ ਦਵੇ, ਔਰ ਜਿਹੜੇ ਗੁੰਡੇ ਇਹਨਾਂ ਨੇ ਸੱਦੇ ਸੀਗੇ, ਇਹ ਕਾਗਜ਼ ਪੱਤਰ ਇਹਨਾਂ ਨੇ ਜਿਹੜੇ ਸੀ ਪਹਿਲਾਂ ਭਰ ਲਏ ਸਵੇਰੇ। ਉਸ ਤੋਂ ਬਾਅਦ ਓਨਾ ਚਿਰ ਜਿਹੜਾ ਡੀਐਸਪੀ ਤੇ ਪੁਲਿਸ ਨੇ ਸਾਨੂੰ ਰੋਕੀ ਰੱਖਿਆ ਕਿ ਉਹ ਕਾਗਜ਼ ਭਰਦੇ ਆ ਤੇ ਅਸੀਂ ਕਾਗਜ਼ ਭਰਾਉਣ ਦੀ ਜ਼ਿੰਮੇਵਾਰੀ ਲੈਂਦੇ ਆ। ਪੁਲਿਸ ਸਾਨੂੰ ਘਰੋਂ ਲੈ ਕੇ ਗਈ, ਉਹ ਘਰੇ ਜਾ ਕੇ ਸਾਡੇ ਤੇ ਗੋਲੀਆਂ ਜਿਹੜੀਆਂ ਉਹ ਪੁਲਿਸ ਨੇ ਮਰਵਾਈਆਂ ਇਹਨਾਂ ਨੂੰ।
ਧੰਨਵਾਦ ਗੱਲਬਾਤ ਕਰਨ ਦੇ ਲਈ। ਤੇ ਇੱਧਰ ਇੱਕ ਹੋਰ ਨੌਜਵਾਨ ਨੇ ਆਪਾਂ ਤੁਸੀਂ ਤਾਂ ਓਕੇ, ਗੁਰਵਿੰਦਰ ਸਿੰਘ ਆ ਬਾਈ ਦਾ ਨਾਮ। ਭਾਈ ਇਹ ਫਿਲਹਾਲ ਗੱਲ ਨਹੀਂ ਕਰ ਪਾਉਣਗੇ।
ਉਹ ਫਿਰ ਇਹ ਗੱਲ
ਸੁਰਤ ਚ ਨਹੀਂ ਗਏ ਜੇ। ਹਾਂਜੀ,
ਓਕੇ, ਇਹਨਾਂ ਦੇ ਕਿੱਥੇ, ਤੁਸੀਂ ਦੱਸ ਦਿਓ ਕਿੱਥੇ ਕੀ ਗੋਲੀ?
ਇਹਨਾਂ ਦੇ ਕੀ ਹੋਇਆ ਵੀ ਇਹ ਨਾਲ ਸ਼ਾਂਤਮਈ ਜਾ ਰਹੇ ਸੀ, ਅਸੀਂ ਪ੍ਰਸ਼ਾਸਨ ਸਾਡੇ ਨਾਲ ਜਾ ਰਿਹਾ ਸੀ, ਬਾਈ ਜੀ ਅੱਗੇ ਸੀਗੇ ਹਨਾ ਜੀ, ਅਸੀਂ ਪਿੱਛੇ ਜਾ ਰਹੇ ਸੀਗੇ। ਅੱਗੋਂ ਅਚਾਨਚੱਕ ਜਦੋਂ ਚੌਂਕ ਸਾਡਾ ਵੱਡਾ ਆਇਆ ਵਾ, ਉੱਥੋਂ ਸ਼ਰੇਆਮ ਉਹਨਾਂ ਨੇ ਅੱਗੋਂ ਟਰੈਕਟਰ ਟਰਾਲੀ ਲਿਆ ਕੇ ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ ਇਹਦੇ ਬਾਂਹ ਤੇ। ਫਿਰ ਜਦੋਂ ਅੱਗੋਂ ਇਹਨੇ ਮੰਨ ਲਓ ਅੱਗੋਂ ਰੋੜੇ ਚੱਲੇ, ਅੱਗੋਂ ਹੱਥ ਕੀਤਾ, ਇੱਕ ਫਾਇਰ ਆਇਆ ਸਿੱਧਾ ਇਹਦੀ ਬਾਂਹ ਤੇ ਲੱਗਾ। ਫਿਰ ਆਹ ਫਾਇਰ ਆਇਆ ਇੱਕ ਇਹਦੇ ਪੱਟ ਤੇ ਲੱਗਾ ਜੀ।
ਕੋਈ ਨਹੀਂ, ਕੋਈ ਨਹੀਂ ਪਾਇਆ।
ਹਾਂਜੀ, ਫਿਰ ਛਰੇ ਲੱਗੇ ਨੇ, ਢਿੱਡ ਤੇ ਛਰੇ ਲੱਗੇ ਨੇ। ਤੇ ਮੰਨ ਲਓ ਅਸੀਂ ਤਾਂ ਇਹ ਜਿਹੜਾ ਅਸੀਂ ਤਾਂ ਆਪਣੇ ਆਏ ਸੀਗੇ ਵਰਕਰਾਂ ਜਿਹੜੇ ਵੀ ਸਾਡਾ ਵੀ ਸਰਕਾਰ ਕਹਿੰਦੀ ਸੀਗੀ ਕਿ ਅਸੀਂ ਜਿਹੜਾ ਵੀ ਜਿਹੜੀ ਭਰਨੀਆਂ ਨੋਮੀਨੇਸ਼ਨ ਆ ਬੜੀਆਂ ਹਨਾ ਸਿੰਪਲ ਵਧੀਆ ਸਹੀ ਤਰੀਕੇ ਨਾਲ ਭਰ ਰਹੇ ਆ, ਪਰ ਆਹ ਵੇਖੋ, ਆਹ ਹਾਲਾਤ ਵੇਖ ਲਓ ਤੁਸੀਂ, ਇਹ ਤਾਂ ਗੋਲੀਆਂ ਸ਼ਰੇਆਮ ਡਰਾਇਆ ਜਾ ਰਿਹਾ ਲੋਕਾਂ ਨੂੰ ਹਨਾ।
ਪੁਲਿਸ ਆਸੇ-ਪਾਸੇ ਖੜੀ ਸੀ, ਕਿਸੇ ਕੋਈ ਰੋਕਣ ਦੀ ਉਸ ਧਿਰ ਨੂੰ ਕੋਸ਼ਿਸ਼ ਕੀਤੀ ਹੋਊ ਜਾਂ ਕੁਛ ਤਾਂ ਉਹਨਾਂ ਨੇ ਕਰੀ ਹੋਣੀ ਐਕਟੀਵਿਟੀ।
ਹਾਂਜੀ,
ਪੁਲਿਸ ਤੁਹਾਡੇ ਆਸੇ-ਪਾਸੇ, ਮੈਨੂੰ ਜਿਹੜੀਆਂ ਵੀਡੀਓ ਦੇਖੀਆਂ ਮੈਂ ਪੇਜ ਤੇ, ਉਹਦੇ 'ਚ ਪੁਲਿਸ ਆਸੇ-ਪਾਸੇ ਖੜੀ ਹੈ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕਰੀ ਜਦੋਂ ਕੁਛ ਇਹੋ ਜਿਹਾ ਟਕਰਾਅ ਹੋਇਆ?
ਅੱਜ ਵੇਖੋ, ਜਦੋਂ ਅਸੀਂ ਸਾਡੇ ਤਾਂ ਜਦੋਂ ਇਹਦੇ ਗੋਲੀ ਲੱਗੀ, ਫਿਰ ਅਸੀਂ ਤਾਂ ਇਹਨੂੰ ਚੁੱਕ ਕੇ ਉਸ ਵੇਲੇ ਲੈ ਕੇ ਆਏ। ਬਾਕੀ ਸ਼ਰੇਆਮ ਉਹਨਾਂ ਨੇ ਧੱਕਾ ਜਿਹੜਾ ਕੀਤਾ, ਉਹ ਨਾਲ ਲੈ ਕੇ ਕਰਾਇਆ ਉਹਨਾਂ ਨੇ।
ਪੁਲਿਸ ਸ਼ਰੇਆਮ ਧੱਕਾ ਕਰਦੀ ਸੀ, ਪੁਲਿਸ ਨੇ ਕਰਾਇਆ ਜੀ।
ਟਰੈਕਟਰ ਟਰਾਲੀ ਆ ਨਾ ਜੀ, ਜਿਹੜੀ ਟਰੈਕਟਰ ਟਰਾਲੀ ਆ ਪੁਲਿਸ ਦੀ ਮਦਦ ਤੇ ਆਈ ਆ। ਪੁਲਿਸ ਅੱਗੇ ਆ ਰਹੀ ਆ, ਡੀਐਸਪੀ ਲੈ ਕੇ ਆ ਰਿਹਾ ਟਰੈਕਟਰ ਟਰਾਲੀ, ਜਿਹਦੇ ਰੋੜੇ ਆ, ਹਥਿਆਰ ਆ, ਸਾਰਾ ਕੁਝ ਆ। ਉਹ ਤੁਸੀਂ ਲਾਈਵ ਚੈੱਕ ਕਰੋਗੇ, ਉਹਦੇ ਵਿੱਚ ਵੀਡੀਓ ਬਣੀ ਹੋਈ ਆ। ਡੀਐਸਪੀ ਸਾਹਿਬ ਪਹਿਲਾਂ ਲੈ ਕੇ ਆ ਰਹੇ ਟਰੈਕਟਰ ਟਰਾਲੀ, ਫਿਰ ਜਾ ਕੇ ਉਹਨਾਂ ਨੂੰ ਪਹਿਲਾਂ ਸਾਨੂੰ ਘਰੋਂ ਲੈ ਕੇ ਸਾਡੇ ਹਰ ਇੱਕ ਬੰਦੇ ਦੇ ਕੋਲੋਂ ਜੋ ਮਾੜੇ ਮੋਟਾ ਜਿਹਾ ਹਥਿਆਰ ਹੁੰਦਾ, ਡੰਡਾ ਸੋਟਾ, ਸਾਰਾ ਕੁਝ ਪਹਿਲਾਂ ਜ਼ਬਤ ਕੀਤਾ, ਫਿਰ ਖਾਲੀ ਹੱਥ ਲੈ ਕੇ ਆਏ।
ਹਾਂਜੀ,
ਹੁਣ ਤੁਸੀਂ ਵੇਖੋ ਇੱਟ ਰੋੜਾ ਕਿੰਨਾ ਉੱਥੇ, ਤੁਸੀਂ ਚੈੱਕ ਕਰੋਗੇ ਕਿੰਨਾ ਖਿਲ ਰਿਹਾ।
ਅਸੀਂ ਤਾਂ ਰਾਹ 'ਚ ਆਉਂਦੇ ਨਾ, ਸਾਨੂੰ ਤਾਂ ਬਥੇਰੇ ਦਿਸੇ ਆ।
ਅਸੀਂ ਖਾਲੀ ਹੱਥ ਆਏ ਹਾਂ। ਅਸੀਂ ਤਾਂ ਆਪਦੀ ਨੋਮੀਨੇਸ਼ਨ ਸਾਡੇ ਕੋਲ ਫਾਈਲਾਂ ਸੀ ਹੱਥ 'ਚ, ਠੀਕ ਹੈ ਜੀ। ਫਾਈਲਾਂ ਇਹਨਾਂ ਨੂੰ ਇਹੋ ਗੱਲ ਕਹੀ ਸੀ ਭਾਈ 2 ਵਜੇ ਦਾ ਟਾਈਮ ਆ, 3 ਵਜੇ ਤੱਕ ਸਾਨੂੰ ਨੋਮੀਨੇਸ਼ਨ ਐਡ ਕਰਨ ਨੂੰ। ਇਹਨਾਂ ਦੀ ਮਦਦ ਸੀ, ਇਹ ਕਹਿੰਦੇ ਅਸੀਂ ਆਪ ਲੈ ਕੇ ਜਾਵਾਂਗੇ। ਜੇ ਇਹ ਇਕੱਲੇ ਭੇਜ ਦਿੰਦੇ, ਐਮਐਲਏ ਸਾਹਿਬ ਸਾਡੇ ਨਾਲ ਗਏ ਆ। ਜੇ ਕਿਤੇ ਵਰਕਰ ਇਕੱਲੇ ਜਾਂਦੇ, ਇਹਨਾਂ ਨੇ ਤਾਂ ਵੈਸੇ ਵਰਕਰ ਮਾਰ ਦੇਣੇ ਸੀ।
ਤਾਂ ਤੁਹਾਡਾ ਧੰਨਵਾਦ ਗੱਲਬਾਤ ਕਰਨ ਦੇ ਲਈ, ਤੁਸੀਂ ਜੁੜੇ ਹੋਏ ਸੀ ਅੱਖਰ ਦੇ ਨਾਲ।